ਸੋਨੇ ਦੀਆਂ ਕੀਮਤਾਂ ਲਗਾਤਾਰ ਹੇਠਾਂ ਜਾ ਰਹੀਆਂ। ਕੀ ਸੋਨਾ ਹੋਰ ਡਿੱਗੇਗਾ ਜਾਂ ਫਿਰ ਤੋਂ ਸੋਨੇ ਦੀ ਚਮਕ ਵਧੇਗੀ? ਸੋਨੇ 'ਚ ਜਾਰੀ ਉਤਾਰ ਚੜਾਵ ਤੋਂ ਹਰ ਕੋਈ ਪਰੇਸ਼ਾਨ ਹੈ। ਵਿਦੇਸ਼ੀ ਬਾਜ਼ਾਰ 'ਚ ਸੋਨੇ ਦੀਆਂ ਕੀਮਤਾਂ 'ਚ ਲਗਾਤਾਰ ਗਿਰਾਵਟ ਦਰਜ ਕੀਤੀ ਜਾ ਰਹੀ ਹੈ, ਪਰ ਘਰੇਲੂ ਜੌਹਰੀਆਂ ਦਾ ਕਹਿਣਾ ਹੈ ਕਿ ਸੋਨੇ ਦੀਆਂ ਕੀਮਤਾਂ 'ਚ ਜ਼ਿਆਦਾ ਗਿਰਾਵਟ ਦੇ ਆਸਾਰ ਨਹੀਂ ਹੈ। ਦੁਨੀਆ ਭਰ ਦੇ ਬਾਜ਼ਾਰਾਂ 'ਚ ਫਿਲਹਾਲ ਕੋਈ ਵੀ ਕਾਰਨ ਨਹੀਂ ਦਿਸ ਰਿਹਾ ਜਿਸ ਨਾਲ ਸੋਨੇ ਦੀਆਂ ਕੀਮਤਾਂ ਹੋਰ ਹੇਠਾਂ ਜਾਣ।
ਰੁਪਏ ਦੀ ਮਜ਼ਬੂਤੀ, ਡਾਲਰ ਦੇ ਅੰਦਰ ਗਿਰਾਵਟ ਔਰ ਮਾਰਕੀਟ ਕੇ ਅੰਦਰ ਬਾਇਰ ਦਾ ਨਾ ਹੋਣਾ, ਇਹ ਮੇਨ ਕਾਰਨ ਹੈ। ਔਰ ਇਹ ਟਾਈਮ ਜਿਹੜਾ ਹੈ, ਬੈਸਟ ਬਾਇੰਗ ਟਾਈਮ ਜਿਹੜਾ ਹੈ, ਇਸ ਤੋਂ ਮੇਰੇ ਖਿਆਲ ਥੱਲੇ ਜਾਣ ਦੀ ਉਮੀਦ ਘੱਟ ਹੀ ਲੱਗਦੀ ਹੈ। ਕਸਟਮਰ ਨੂੰ ਐਡਵਾਈਜ਼ ਹੈ ਕਿ ਜਿੰਨੇ ਪਰਚੇਜ਼ ਕਰਨਾ ਹੈ, ਇਹ ਇਸ ਟਾਈਮ ਖਰੀਦ ਲੇ, ਇਹ ਰੇਟ ਦੁਬਾਰਾ ਮੁੜ ਕੇ ਨਹੀਂ ਆਉਣਾ। ਦੁਨੀਆ ਕੇ ਅੰਦਰ ਇਸ ਟਾਈਮ ਕੋਈ ਲੜਾਈ ਦੇ ਆਸਾਰ ਵੀ ਨਜ਼ਰ ਆ ਰਹੇ ਵੀ ਜਿਸ ਜਿਹਦੀ ਵਜ੍ਹਾ ਨਾਲ ਮਤਲਬ ਇਹ ਹੋਏ, ਉਹ ਲੋਗੋਂ ਨੂੰ ਲੱਗੇ ਵੀ ਪੀਸ ਟਾਈਮ ਹੈ, ਟੈਂਪਰੇਰੀ ਤੌਰ ਤੇ ਆਪਣਾ ਇਹ ਡਾਊਨ ਆਇਆ। ਔਰ ਇਹ ਸਾਰਾ ਜਿਹੜਾ ਫਲਕਚੁਏਸ਼ਨ ਹੈ, ਉਹ ਐਮਸੀਐਕਸ ਸੱਟੇਬਾਜ਼ੀ ਦੇ ਕਾਰਨ ਹੈ।
ਸੋਨੇ ਦੀਆਂ ਚੜ੍ਹਦੀਆਂ ਕੀਮਤਾਂ 'ਚ ਹਰ ਕੋਈ ਖਰੀਦਦਾਰੀ ਕਰ ਰਿਹਾ ਸੀ। ਉਮੀਦ ਕੀਤੀ ਜਾ ਰਹੀ ਸੀ ਕਿ ਸੋਨੇ ਦਾ ਭਾਅ ਹੋਰ ਚੜ੍ਹੇਗਾ ਤੇ ਮੁਨਾਫਾ ਮਿਲੇਗਾ, ਪਰ ਹੋਇਆ ਇਸ ਦੇ ਉਲਟ। ਪਿਛਲੇ ਦਸ ਮਹੀਨੇ ਤੋਂ ਸੋਨੇ ਦੀਆਂ ਕੀਮਤਾਂ 'ਚ ਲਗਾਤਾਰ ਗਿਰਾਵਟ ਦਰਜ ਕੀਤੀ ਜਾ ਰਹੀ ਹੈ। ਦੁਕਾਨਦਾਰ ਪਰੇਸ਼ਾਨ ਨੇ ਕਿ ਸੋਨੇ ਦਾ ਭਾਅ ਇੰਨਾ ਹੇਠਾਂ ਆਉਣ ਦੇ ਬਾਵਜੂਦ ਵੀ ਖਰੀਦਦਾਰੀ ਘੱਟ ਕਿਉਂ ਹੈ।
ਜਦੋਂ ਪਿਛਲੇ ਸਾਲ ਰੇਟ ਤੇਜ਼ ਹੋ ਰਿਹਾ ਸੀਗਾ, ਉਦੋਂ ਗ੍ਰਾਹਕਾਂ 'ਚ ਇਹ ਸੀਗਾ ਸ਼ਾਇਦ ਰੇਟ ਹੋਰ ਵਧੂਗਾ, ਔਰ ਗਾਹਕ ਨੂੰ ਡਰ ਸੀਗਾ ਕਿ ਰੇਟ ਸ਼ਾਇਦ ਪੈਂਤੀ ਦੀ ਬਜਾਏ ਚਾਲੀ ਹਜ਼ਾਰ ਤੱਕ ਚਲਾ ਜਾਊਗਾ। ਇਸ ਕਰਕੇ ਉਸ ਟਾਈਮ ਗਾਹਕੀ ਬਹੁਤ ਜ਼ਿਆਦਾ ਸੀਗੀ। ਲੇਕਿਨ ਹੁਣ ਦਿਨ ਬਰ ਦਿਨ ਜਿਵੇਂ ਜਿਵੇਂ ਰੇਟ ਘਟੀ ਜਾ ਰਿਹਾ, ਕਸਟਮਰ ਦੇ ਮਨ 'ਚ ਇਹ ਆ ਜਾਂਦਾ ਹੈ ਕਿ ਆਪਣਾ ਸ਼ਾਇਦ ਰੇਟ ਹੋਰ ਟੁੱਟੂਗਾ, ਜਿਹਦੇ ਨਾਲ ਗਾਹਕ ਥੋੜ੍ਹਾ ਜਿਹਾ ਘੱਟ ਜਾਂਦਾ ਹੈਗਾ। ਔਰ ਆਪਣਾ ਰੇਟ ਅਗਰ ਟੁੱਟੇਗਾ ਤਾਂ ਚਾਰ ਪੰਜ ਸੌ ਤੱਕ ਹੀ ਟੁੱਟੇਗਾ, ਇਸ ਤੋਂ ਜ਼ਿਆਦਾ ਕੋਈ ਗਿਰਾਵਟ ਆਉਣ ਦੇ ਚਾਂਸ ਨਹੀਂ ਹੈ ਮਾਰਕੀਟ 'ਚ। ਅਫਵਾਹਾਂ ਫੈਲੀਆਂ ਹੋਈਆਂ ਸੋਨਾ ਵੀਹ ਹਜ਼ਾਰ ਆ ਜਾਊਗਾ ਜਾਂ ਸੋਨਾ ਬਾਈ ਹਜ਼ਾਰ ਆ ਜਾਊਗਾ, ਐਸੀ ਕੋਈ ਗੱਲ ਨਹੀਂ ਹੈ। ਸੋਨਾ ਜੇ ਅਗਰ ਆਊਗਾ ਤਾਂ ਦੋ ਚਾਰ ਸੌ ਰੁਪਈਆ ਹੋਰ ਡਾਊਨ ਆ ਜਾਏਗਾ, ਇਸ ਤੋਂ ਜ਼ਿਆਦਾ ਸੋਨਾ ਨਹੀਂ ਟੁੱਟ ਸਕਦਾ।
ਸੋਨੇ ਦੀ ਬਰਾਮਦ ਦਰ ਲਗਾਤਾਰ ਵਧਣ ਕਰਕੇ ਕੀਮਤਾਂ 'ਚ ਭਾਰੀ ਉਛਾਲ ਦਰਜ ਕੀਤਾ ਗਿਆ ਹੈ, ਪਰ ਹਾਲ ਹੀ 'ਚ ਆਰਬੀਆਈ ਨੇ ਸੋਨੇ ਦੀ ਆਯਾਤ ਦੇ ਕੁਝ ਨਿਯਮਾਂ 'ਚ ਢਿੱਲ ਦਿੱਤੀ ਤੇ ਕੀਮਤਾਂ 'ਚ ਗਿਰਾਵਟ ਦਰਜ ਕੀਤੀ ਗਈ। ਜੌਹਰੀਆਂ ਦੀ ਨਜ਼ਰ ਅਗਲੇ ਮਹੀਨੇ ਆਉਣ ਵਾਲੇ ਆਮ ਬਜਟ ਤੇ ਲੱਗੀ ਹੋਈ ਹੈ।
ਉਹਦੇ ਨਾਲ ਇੱਕ ਤਾਂ ਗੌਰਮੈਂਟ ਨੇ ਇੰਪੋਰਟ 'ਤੇ ਬੈਨ ਲਗਾ ਦਿੱਤਾ, ਇੰਪੋਰਟ ਬਹੁਤ ਘੱਟ ਹੋਇਆ, ਸਮਗਲਿੰਗ ਜ਼ਿਆਦਾ ਹੋਈ, ਉਹਦੇ 'ਚ ਵੀ ਸਮਾਨ ਜੁਐਲਰਾਂ ਨੂੰ ਪੂਰਾ ਮਿਲ ਨਹੀਂ ਪਾਇਆ, ਉਹ ਆਪਣਾ ਕਾਰੋਬਾਰ ਚੰਗੇ ਢੰਗ ਨਾਲ ਚਲਾ ਨਹੀਂ ਪਾਏ। ਅਗਰ ਗੌਰਮੈਂਟ ਇੰਪੋਰਟ ਖੋਲ੍ਹਦੀ ਹੈ ਔਰ ਡਿਊਟੀ ਘਟਾਉਂਦੀ ਹੈ, ਸਾਡੇ ਕਾਰੋਬਾਰ ਚੱਲਣ ਦੀ ਉਮੀਦ ਹੈ। ਅਸੀਂ ਸਰਕਾਰ ਤੋਂ ਇਹੀ ਉਮੀਦ ਕਰਦੇ ਹਾਂ। ਹਾਂ, ਅਸੀਂ ਉਮੀਦ ਕਰਦੇ ਹਾਂ ਵੀ ਆਉਣ ਵਾਲਾ ਬਜਟ ਸਾਡੇ ਵਪਾਰ ਵਾਸਤੇ ਬਹੁਤ ਵਧੀਆ ਹੋਏਗਾ।
ਕਹਾਵਤ ਹੈ ਕਿ ਸੋਨੇ ਦੀਆਂ ਕੀਮਤਾਂ ਦੀ ਤੇਜ਼ੀ 'ਚ ਕੋਈ ਸੋਨਾ ਵੇਚ ਨਹੀਂ ਸਕਦਾ ਤੇ ਗਿਰਾਵਟ ਤੇ ਕੋਈ ਖਰੀਦ ਨਹੀਂ ਸਕਦਾ। ਫਿਲਹਾਲ ਗਾਹਕ ਇਸ ਕਹਾਵਤ ਵਿੱਚ ਹੀ ਉਲਝੇ ਹੋਏ ਨੇ।
ਪਿਛਲੇ ਸਾਲ ਅਗਸਤ 'ਚ ਸੋਨੇ ਦੀਆਂ ਕੀਮਤਾਂ ਪੈਂਤੀ ਹਜ਼ਾਰ ਦੇ ਜਾਦੂਈ ਅੰਕੜੇ ਤੱਕ ਪਹੁੰਚ ਗਈਆਂ ਸੀ, ਪਰ ਜੂਨ ਆਉਂਦੇ ਆਉਂਦੇ ਕੀਮਤਾਂ 'ਚ ਲਗਭਗ ਅੱਠ ਹਜ਼ਾਰ ਦੀ ਗਿਰਾਵਟ ਆ ਚੁੱਕੀ ਹੈ। ਪਰ ਗਾਹਕਾਂ ਨੂੰ ਹਜੇ ਵੀ ਲੱਗ ਰਿਹਾ ਹੈ ਕਿ ਸੋਨੇ ਦੀਆਂ ਕੀਮਤਾਂ ਹੋਰ ਡਿੱਗਣਗੀਆਂ। ਗਾਹਕ ਹਜੇ ਵੀ ਦੁਕਾਨਦਾਰਾਂ ਤੋਂ ਕਾਫੀ ਦੂਰੀ ਬਣਾਏ ਹੋਏ ਨੇ। ਪਰ ਸਭ ਤੋਂ ਵੱਡਾ ਸਵਾਲ ਹੈ, ਜਾਣਕਾਰਾਂ ਦਾ ਇਹ ਸਾਫ਼ ਤਰੀਕੇ ਨਾਲ ਕਹਿਣਾ ਹੈ ਕਿ ਆਉਣ ਵਾਲੇ ਸਮੇਂ 'ਚ ਵੱਧ ਤੋਂ ਵੱਧ ਕੀਮਤਾਂ 'ਚ ਚਾਰ ਸੌ ਜਾਂ ਪੰਜ ਸੌ ਰੁਪਏ ਦੀ ਗਿਰਾਵਟ ਆ ਸਕਦੀ ਹੈ। ਇਸ ਤੋਂ ਬਾਅਦ ਸੋਨੇ ਦੀਆਂ ਕੀਮਤਾਂ ਫਿਰ ਤੋਂ ਤੇਜ਼ੀ ਦੇ ਰਾਹ 'ਤੇ ਸਵਾਰ ਹੋ ਜਾਣਗੀਆਂ। ਲੇਕਿਨ ਸਭ ਤੋਂ ਵੱਡੀ ਨਜ਼ਰ ਆਉਣ ਵਾਲੇ ਬਜਟ ਤੇ ਲੱਗੀ ਹੋਈ ਹੈ। ਅਗਰ ਇੰਪੋਰਟ ਡਿਊਟੀ 'ਚ ਥੋੜ੍ਹੀ ਜਿਹੀ ਵੀ ਕਟੌਤੀ ਹੁੰਦੀ ਹੈ ਤੇ ਬੁਲੀਅਨ ਕਾਰੋਬਾਰ ਵਾਸਤੇ ਇੱਕ ਚੰਗਾ ਸੰਕੇਤ ਹੈ। ਗੌਰਵ ਖੋਸਲਾ, A B P news, Chandigarh.